Ravneet Bittu ਅਤੇ Partap Singh Bajwa ਆਮੋ ਸਾਹਮਣੇ ਨੇ। ਪਿਛਲੇ ਦਿਨੀ Partap Singh Bajwa ਨੇ ਦਾਅਵਾ ਕੀਤਾ ਸੀ ਕਿ ਬਿੱਟੂ 2 ਲੱਖ ਦੇ ਕਰੀਬ ਵੋਟਾਂ ਤੋਂ ਹਾਰ ਰਿਹਾ ਸੀ। ਅਜਿਹੇ 'ਚ ਉਹਨਾਂ ਬਿੱਟੂ ਦੇ ਬੀਜੇਪੀ 'ਚ ਜਾਣ ਦਾ ਸ਼ੁਕਰ ਮਨਾਇਆ ਸੀ। ਹੁਣ ਬਾਜਵਾ ਨੂੰ ਜਵਾਬ ਬਿੱਟੂ ਨੇ ਵੀ ਦਿੱਤਾ ਹੈ। ਚੁਣੌਤੀ ਦਿੱਤੀ ਕਿ ਬਾਜਵਾ ਲੁਧਿਆਣਾ ਤੋਂ ਚੋਣ ਲੜ ਕੇ ਵੇਖਣ।
ਸਾਨੂੰ ਵੇਖੋ, ਮੈਂ ਤੁਹਾਨੂੰ ਸਹੀ ਚ ਦੱਸਾਂ, ਪ੍ਰਮਾਤਮਾ ਨੇ ਮਿਹਰ ਕੀਤੀ ਹੈ। ਇਹ 2 ਲੱਖ ਵੋਟ ਤੋਂ ਹਾਰ ਰਿਹਾ ਸੀ। ਸਾਨੂੰ ਇਹ ਪਰੇਸ਼ਾਨੀ ਪਈ ਸੀ ਕਿ ਇਹਦਾ ਕਰੀਏ ਕੀ। ਤਿੰਨ ਵਾਰ ਦਾ ਐਮਪੀ ਹੈ, ਸਰ ਬੇਅੰਤ ਸਿੰਘ ਜੀ ਮਰਹੂਮ ਦਾ ਗ੍ਰੈਂਡਸਨ ਨੇ, ਇਹਨੂੰ ਜਵਾਬ ਕਿਸ ਤਰ੍ਹਾਂ ਦਈਏ? ਇਹਨੇ ਸਾਡਾ ਕੰਮ ਬੜਾ ਸੌਖਾ ਕਰਤਾ। ਕਾਂਗਰਸ ਦਾ ਨਵਾਂ ਨੁਮਾਇੰਦਾ ਆਏਗਾ ਤੇ ਇਹਦਾ ਮਾਂਜਾ ਲਾਏਗਾ ਉੱਥੋਂ, ਇਹਨੂੰ ਚੰਗੀ ਤਰ੍ਹਾਂ ਨਿਹੰਗਾਂ ਦੇ ਬਾਟੇ ਵਰਗਾ ਮਾਂਜੇਗਾ।
ਸਰ, ਹੋਰ ਵੀ ਜੋ ਜਾਏਂਗੇ ਕਿ ਉਨਕੋ ਕਿਆ
ਮੈਨੂੰ ਕੁਝ ਨਹੀਂ ਪਤਾ ਕਿਹੜਾ ਕਿਹੜਾ ਜਾਂਦਾ। ਜਿਹੜੇ ਆਦਮੀ ਕਿਸੇ ਆਈਡੀਓਲੋਜੀ ਨਾਲ ਨਹੀਂ ਬੱਝੇ, ਉਹਨਾਂ ਦਾ ਤਾਂ ਕੋਈ ਇਸ ਕਿਸਮ ਦੇ ਲੋਕ ਕੋਈ ਪਹਿਲੀ ਵਾਰ ਥੋੜਾ ਹੋਇਆ।
ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸੁਨੇਹਾ ਲੈ ਜਿਓ। ਬਾਜਵਾ ਜੀ ਨੂੰ ਕਹੋ ਆਜੋ ਦੇਖਦੇ ਆਂ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ, ਆਜੋ ਲੁਧਿਆਣੇ। ਮੈਂ ਤਾਂ ਆ ਗਿਆ, ਉਹਨਾਂ ਨੂੰ ਕਿਹਾ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ।